ਆਹ ਚੌਲਾਂ ਦੀ ਵੀ ਜ਼ਿੰਮੇਵਾਰੀ ਮੇਰੀ ਦੇਤੀ ਆ। ਚਲ ਕੋਈ ਨਹੀਂ, ਸਵੇਰੇ ਮੈਂ ਵੀ ਨਾ ਬੁੱਢੀ ਲਾ ਕੇ ਤੇ ਫੇਰ ਹੀ ਛਟਾਉਂਗੀ।
ਇਹ ਕੀ ਵੇਖੀ ਜਾਨੀ ਮਨਪ੍ਰੀਤ?
ਚੌਲ ਡਈ ਸੀ ਵੇਖਣ, ਛੱਟਣ ਵਾਲੇ ਸੀਗੇ।
ਅੱਛਾ, ਛੱਟੇ ਨਹੀਂ ਅਜੇ?
ਨਹੀਂ ਹਜੇ।
ਉਹ ਕਿੱਥੇ ਆ ਤੇਰੀ ਭੈਣ?
ਇੱਕ ਤੇ ਤੁਹਾਡਾ ਨਹੀਂ ਮੈਨੂੰ ਪਤਾ ਲੱਗਦਾ। ਸਵੇਰੇ ਤੁਸੀਂ ਇੰਨੀ ਲੜਾਈ ਕਰਕੇ ਗਏ ਸੀਗੇ ਤੇ ਹੁਣ ਤੁਸੀਂ ਆਉਂਦਿਆਂ ਭੈਣ ਨੂੰ ਲੱਭਣ ਡੇ ਜੇ।
ਨਹੀਂ, ਲੜਾਈ ਥੋੜੀ ਕਰਕੇ, ਲੜਾਈ ਤੋਂ ਤਨਖਾਹ ਤੋਂ ਕਾਂਡੀ, ਤਨਖਾਹ ਲੇਟ ਹੋ ਗਈ ਯਾਰ ਕਾ ਤੇ ਲੜਾਈ ਪਾਈ ਸੀ ਉਹਨੇ। ਮੈਂ ਕਿਹਾ ਫੜਾਵਾਂ, ਤਨਖਾਹ ਮਿਲੀ ਹੈ, ਮੈਂ ਕਿਹਾ ਫੜਾ ਦਾਂ ਉਹਨੂੰ।
ਅੱਛਾ, ਉਹਦੇ ਹੱਥ ਹੀ ਰੱਖਣੀ ਆ?
ਤੇ ਉਹਦੇ ਹੀ ਰੱਖਣੀ, ਹੋਰ ਕਿਤੇ ਰੱਖਣੀ ਆ? ਉਹਨੇ ਸਵੇਰ ਦੀ ਲੜਾਈ ਪਾਈ।
ਅੱਛਾ। ਆਹ ਦਾ ਵਾਹਵਾ ਵਧੀਆ ਦਾ ਭਾਜੀ ਤੁਹਾਡਾ।
ਕਾਹਦਾ?
ਸਵੇਰੇ ਤਿਆਰ ਬਿਆਰ ਹੋ ਕੇ ਚੱਲ ਜਾਂਦੇ ਜੇ ਟੌਰ ਪੂਰੀ, ਨਾਲੇ ਕਿਤੇ ਆਂਢ ਗੁਆਂਢ ਰਿਸ਼ਤੇਦਾਰ ਕਹਿੰਦੇ ਜੇ ਉਹਦਾ ਨੌਕਰੀ ਕਰਦਾ, ਨੌਕਰੀ ਕਰਦਾ, ਤੇ ਇੱਕ ਆ ਕੇ ਤੇ ਤੁਹਾਨੂੰ ਮਹੀਨੇ ਬਾਅਦ ਤਨਖਾਹ ਮਿਲ ਜਾਂਦੀ ਆ। ਇੱਕ ਆ ਮੇਰੇ ਨਾਲ ਦਾ ਹੀ ਵਾਹੀ ਦੇ ਵਿੱਚ ਝੁੱਡੂ ਜਿਹਾ।
ਨੌਕਰੀ ਕਿਹੜੀ ਸੌਖੀ ਆ, ਇਹ ਕੀ ਕਹਿੰਦੇ, ਜਾਂ ਕਰੀਏ ਰਾਹ ਪਿਆ ਜਾਣੀ ਜਾਂ ਵਾਹ ਪਿਆ ਜਾਣੀ, ਫੇਰ ਪਤਾ ਲੱਗਦਾ ਜੀ।
ਨਹੀਂ, ਤੁਹਾਡੀ ਤੇ ਨੌਕਰੀ ਸੌਖੀ ਆ। ਨੌਕਰੀ ਤੇ ਔਖੀ ਹੁੰਦੀ ਜਾਂ ਤੇ ਫੌਜੀ ਦੀ ਜਾਂ ਕਿਸਾਨ ਦੀ।
ਉਹ ਫੌਜੀ ਦੀ ਕਿੱਦਾਂ ਔਖੀ ਹੈ?
ਫੌਜੀ ਨੂੰ ਹਰ ਵੇਲੇ ਜਿਹੜਾ ਗੋਲੀ ਦਾ ਡਰ ਤੇ ਉੱਤੋਂ ਉਹਦਾ ਪਰਿਵਾਰ ਤੋਂ ਵਿਛੋੜਾ।
ਤੇ ਕਿਸਾਨ ਨੂੰ?
ਕਿਸਾਨ ਨੂੰ ਹਰ ਵੇਲੇ ਸੱਪ ਦਾ ਡਰ, ਕੀ ਪਤਾ ਕਿਹੜੇ ਵੇਲੇ ਸੱਪ ਤੇ ਸਰੀਰ ਤੇ ਪੈਰ ਰੱਖ ਦੇਣਾ ਤੇ ਸੱਪ ਨੇ ਡੰਗ ਮਾਰ ਦੇਣਾ। ਤੇ ਉੱਤੋਂ ਮੌਸਮ ਖਰਾਬ ਹੋ ਜਾਣਾ, ਕਿਹੜੇ ਵੇਲੇ ਗੜੇਮਾਰੀ ਹੋ ਜਾਣੀ।
ਏਦਾਂ ਨਹੀਂ ਹੁੰਦਾ। ਜਦੋਂ ਨੌਕਰੀ ਹੋਈ ਵੀ ਜਾਂਦੇ ਨਾ, ਅਫਸਰ ਨੇ ਜੀਣ ਨਹੀਂ ਦਿੰਦੇ, ਸਾਰਾ ਦਿਨ ਨਾ ਖੜੇ ਪੈਰੀਂ ਰੱਖਦੇ ਈ। ਕਦੀ ਆਹ ਕਰ ਲੈ, ਕਦੀ ਆਹ ਕਰ ਲੈ। ਐ ਵੇਲੇ ਜਿਹੜੀ ਸਰਕਾਰ ਵਾ ਨਾ, ਸੂਲੀ ਤੇ ਟੰਗੀ ਆ ਜਾਨ ਉਹਨੇ, ਪਤਾ ਨਹੀਂ ਕਦੋਂ ਗਲਤ ਕੰਮ ਹੋ ਗਿਆ ਤੇ ਕਦੋਂ ਸਸਪੈਂਡ ਕਰ ਦੇਣਾ ਉਹਨਾਂ। ਬੜਾ ਔਖਾ ਹੀ ਹੈ, ਨੌਕਰੀ ਸੌਖੀ ਨਹੀਂ ਹੈਗੀ ਏਡੀ।
ਪਰ ਫੇਰ ਵੀ ਤਿਆਰੀ ਸ਼ਿਆਰੀ ਤੋਂ ਵੇਖੋ ਹਾਂ ਕਿੱਦਾਂ ਟੌਰ ਟੱਪਾ।
ਟੌਰ ਟੱਪਾ ਕਾਹਦਾ, ਇਹ ਤਾਂ ਉੱਦਾਂ ਚਲੋ ਨਹਾ ਧੋ ਕੇ ਪੱਗ ਪੁੱਗ ਬੰਨ੍ਹ ਕੇ ਚੱਲ ਜਾਈਦਾ।
ਆਹੋ।
ਪਰ ਗੱਲਾਂ ਤੂੰ ਬੜੀਆਂ ਸਿਆਣੀਆਂ ਕਰਨ ਡਈ ਹੁਣ।
ਬਸ ਏਦਾਂ ਹੀ ਸਿਆਣੇ ਹੋ ਗਏ ਆ ਕਿ।
ਐਡੀ ਸਿਆਣੀ ਲੱਗਦੀ ਨਹੀਂ ਤੂੰ, ਜਦੋਂ ਨਿੱਕੀ ਜਿਹੀ ਹੁੰਦੀ ਜਦੋਂ ਮੇਰਾ ਵਿਆਹ ਹੋਇਆ।
ਚਲੋ ਉਦੋਂ ਤੇ ਉਮਰ ਛੋਟੀ ਸੀਗੀ ਨਾ।
ਹਾਂ।
ਨਾਲ ਜਦੋਂ ਫਿਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਪੈ ਜਾਏ, ਫਿਰ ਬੰਦਾ ਸਿਆਣਾ ਹੋ ਹੀ ਜਾਂਦਾ।
ਐਡੀਆਂ ਵੀ ਜ਼ਿੰਮੇਵਾਰੀਆਂ ਨਹੀਂ ਪਾਈ ਦੀਆਂ ਕੋਈ ਗੱਲ ਨੀ, ਫਿਰ ਕੀ ਹੋ ਗਿਆ?
ਬਸ ਫਿਰ ਹੁਣ ਉਮਰ ਦੇ ਹਿਸਾਬ ਦੇ ਨਾਲ ਸਿਆਣਪ ਵੀ ਆ ਜਾਂਦੀ ਹੈ।
ਨਾ ਨਾ, ਤੂੰ ਉਦਾਂ ਹੀ ਚੰਗੀ ਲੱਗਦੀ ਹੈ, ਮਜ਼ਾਕ ਮਜ਼ੂਕ ਹੱਸ ਮਜ਼ਾਕ ਕਰੇਗਾ, ਤੂੰ ਤਾਂ ਬਹੁਤ ਸੀਰੀਅਸ ਹੋ ਗਈ ਆ ਤੇ।
ਚਲੋ ਕੋਈ ਨਹੀਂ, ਅੰਦਰ ਹੀ ਆਓ।
ਅੰਦਰ ਹੀ ਆ?
ਹਾਂਜੀ।
ਚੱਲ ਮਿਲਣਾ ਉਹਨੂੰ, ਉਹ ਵੀ ਲੜਾਈ ਪਈ ਸਵੇਰੇ ਉਹਨੇ।
ਆਹੋ, ਫੜਾ ਦੇ ਹਾਂ ਤੂੰ ਤੇ ਜਾ ਕੇ ਤਨਖਾਹ ਉਹਨੂੰ। ਮੈਂ ਤੇ ਆਪੇ ਸਿਆਣੀ ਹੋਣਾ ਹੀ ਆ, ਜਦੋਂ ਹੱਥ ਵਿੱਚ ਧੇਲਾ ਨਹੀਂ ਆਉਂਦਾ ਮੇਰੇ। ਕਾਸ਼ ਕਿਤੇ ਮੇਰਾ ਵੀ ਨੌਕਰੀ ਕਰਦਾ ਹੁੰਦਾ, ਹਾਏ ਮੈਨੂੰ ਵੀ ਤਨਖਾਹ ਦਿਆ ਕਰਦਾ ਤੇ ਮੈਂ ਵੀ 2-4 ਹਜ਼ਾਰ ਵਿੱਚੋਂ ਖਰਚਿਆ ਕਰਦੀ, ਆਪਣੀਆਂ ਰੀਝਾਂ ਪੂਰੀਆਂ ਕਰਿਆ ਕਰਦੀ। ਏਦਾਂ ਤਾਂ ਮੰਗ ਮੰਗ ਕੇ ਤੇ ਫੇਰ ਕਰੋ। ਤੇ ਵਾਹੀ ਦਾ ਵੀ ਵੰਡੇ ਵੰਡੇ ਆਉਂਦਾ ਹੀ ਮਿਲਦਾ ਵਾ ਸਾਨੂੰ। ਕੱਖ ਹਾਲ ਨਹੀਂ, ਜੇ ਬੁੜੀ ਨੂੰ ਕਹੋ ਤੇ ਉਹ ਨਹੀਂ ਕਿਸੇ ਪਾਸੇ ਲੱਗਦੀ। ਸਾਡੇ ਪੱਲੇ ਤੇ ਆਹੋ ਹੀ ਚੌਲ ਤੇ ਕਣਕ ਹੀ ਆ। ਕਾਸ਼ ਕਿਤੇ ਏਦਾਂ ਮੇਰੇ ਹੱਥ ਤੇ ਨੋਟ ਪਏ ਹੋਣ। ਹੈਂ, ਨੋਟ ਦਿਖਣ ਡੇ ਆ? ਨਾ ਨਾ ਮਨਪ੍ਰੀਤ, ਪੈਸੇ ਕਿੱਥੋਂ ਆ, ਚੌਲ ਹੀ ਆਉਣੇ ਆ ਤੇਰੇ ਵੰਡੇ।
ਲੈ ਕੱਪੜੇ ਜੋੜਨ ਡਈ ਆ?
ਆ ਮੈਂ ਕਿਹਾ ਸਿਆਲਾਂ ਵਾਲੇ ਰੱਖ ਲਾਂ।
ਆ ਲੈ, ਸਵੇਰੇ ਲੜਾਈ ਪਾਈ ਸੀ, ਤਨਖਾਹ ਨਹੀਂ ਮਿਲਦੀ, ਤਨਖਾਹ ਨਹੀਂ ਮਿਲਦੀ, ਆ ਮਿਲ ਗਈ ਤੇ ਲੈ ਲਾ।
ਤੇ ਲੜਾਈ ਪਾਉਣੀ ਹੈ ਜੋ ਘਰ 'ਚ ਪੈਸਿਆਂ ਦੀ ਜ਼ਰੂਰਤ ਹੈ ਤੇ ਫਿਰ ਪਾਉਣੀ ਪੈਣੀ ਲੜਾਈ।
ਤੇ ਤਨਖਾਹ ਜਦੋਂ ਮਿਲੀ ਉਦੋਂ ਪੈਸੇ ਮਿਲਣੇ ਸੀ, ਪਹਿਲਾਂ ਕਿੱਦਾਂ ਮਿਲ ਜਾਂਦੀ?
ਮਾਸੀ, ਮੈਨੂੰ ਵੀ ਪੈਸੇ ਦੇ ਦੋ।
ਅੱਛਾ, ਤੂੰ ਪੈਸੇ ਲੈਣੇ ਆ?
ਹਾਂ।
ਤੇਰੀ ਤੇ ਹੁਣੇ ਮੰਮੀ ਨੇ ਖੋਹ ਲੈਣੇ ਤੇਥੋਂ।
ਵੈਸੇ ਇਹ ਵੀ ਗੱਲ ਵੀ ਸਹੀ ਆ।
ਹਾਂ।
ਜੋ ਮਾਮੀ ਦੇ ਗਏ ਸੀ, ਇੱਥੇ ਆਏ ਸੀ ਪੈਸੇ, ਉਦੋਂ ਵੀ ਦੋਵਾਂ ਕੋਲ ਲੈ ਲਏ, ਮੇਰੇ ਕੋਲ ਤੇ ਗੁਰੂਆ ਕੋਲ, ਤੇ ਜੇ ਨਾਨੀ ਦੇ ਗਏ ਸੀ 500 500 ਦੋਵਾਂ ਨੂੰ।
ਹਾਂ।
ਮੰਮਾ ਨੇ ਤੇ 1000 ਰੁਪਏ ਦੀ ਬੋਨੀ ਉਦਾਂ ਹੀ ਕਰ ਲਈ।
ਤੂੰ ਏਦਾਂ ਕਰ, ਜੇ ਤੈਨੂੰ ਲੋੜ ਨਾ ਖਰਚਣੇ ਤੋਂ ਚੀਜ਼ੀ ਲੈਣੀ ਹੋ ਨਾ, ਉਦੋਂ ਮੇਥੋਂ ਮੰਗ ਲਈ।
ਹਾਂ।
ਇਹਨਾਂ ਉਦਾਂ ਹੀ ਠੱਗੀ ਹੋ ਜਾਂਦੀ ਹੈ।
ਆਹ ਤੂੰ ਠੱਗੀ ਜਾਂਦੀ ਆ, ਮਾਂ ਤੇਰੀ ਲੈ ਜਾਂਦੀ ਚੁੱਪ ਕਰਕੇ ਲੁਕਾ ਲੈਂਦੀ ਆ, ਆਪ ਉਹ ਖਰਚੇ ਕਰਦੀ ਰਹਿੰਦੀ ਆ।
ਹਨਾ? ਉਧਰੋਂ ਉਹਦੇ ਨਾਲ ਹੋ ਜਾਂਦੀ ਆ, ਉਧਰੋਂ ਇਹਦੇ ਨਾਲ ਹੋ ਜਾਂਦੀ ਆ।
ਆਹ।
ਹਨਾ?
ਤੇ ਹਾਂ ਜਿਹੜਾ ਕੱਪੜੇ ਜੋੜਨ ਡਈ ਨਾ, ਮੇਰਾ ਇੱਕ ਕੱਪੜਾ ਰੱਖ ਲਈ ਬਾਹਰ।
ਤੁਹਾਡਾ ਹਰ ਵਾਰੀ ਇਹੀ ਹਾਲ ਹੁੰਦਾ ਵੀ ਇੱਕ ਅੱਧਾ ਰੱਖ ਲੈਣ, ਮੈਨੂੰ ਰੱਖਣ ਦਾ ਕੰਮ ਨਿਬੜੂਗਾ।
ਉਹ ਠੰਡ ਬੜੀ ਹੈ ਨਾ, ਮੌਸਮ ਚੇਂਜ ਹੋਣ ਡਿਆ ਵਾ, ਮੁੜ ਕੇ ਘੜੀ ਠੰਡ ਹੋ ਜਾਂਦੀ, ਗਰਮ ਹੋ ਜਾਂਦਾ ਵਾ।
ਚੱਲ ਰੱਖ ਲੂੰਗੀ।
ਆਹ ਇਹ ਰੱਖ ਲਈ ਮੇਰਾ।
ਸਮਰੀਤ ਆ ਵੇਖਾਂ ਭਲਾ ਵਿੱਚ ਟੁੱਟੇ ਹੈਗੇ ਕਿ ਨਹੀਂ। ਆ ਹੈਗਾ ਹੀ 200 ਰੁਪਇਆ, ਆਹ ਪਾ ਲਾ ਤੂੰ ਬੂਨੀ ਚ।
ਮਾਸੀ, 500 ਰੁਪਏ ਦੇ ਦੋ।
500 ਜੋ ਤੈਨੂੰ ਚੀਜ਼ ਕੋਈ ਲਿਆਉਣੀ ਹੋਊਗੀ ਨਾ, ਉਦੋਂ ਫਿਰ ਮੈਂ ਤੈਨੂੰ ਲਿਆ ਦੂੰਗੀ। ਬੂਨੀ ਚ ਤੂੰ 500 200 ਪਾ ਲਾ, ਠੀਕ ਆ?
ਠੀਕ ਆ।
ਆਹ ਫਿਰ ਚੀਜ਼ ਮੈਂ ਤੈਨੂੰ ਕੋਈ ਲਿਆ ਦੂੰਗੀ, ਜੇ ਜੁੱਤੀ ਲੈਣੀ ਹੋਊਗੀ ਜੁੱਤੀ ਲਿਆ ਦੂੰਗੀ, ਤੇ ਫਿਰ ਜੇ ਵੱਧ ਦੀ ਵੀ ਆ ਜੂਗੀ ਤੇ ਤਾਂ ਵੀ ਲਿਆ ਦੂੰਗੀ, ਤੇ ਜੇ ਸੂਟ ਲੈਣਾ ਹੋਊਗਾ ਤੇ ਫਿਰ ਸੂਟ ਲਿਆ ਦੂੰਗੀ।
ਠੀਕ ਆ।
ਠੀਕ ਆ, ਹਾਂ।
ਹੁਣੇ ਮੈਂ
ਬੁਗਨੀ ਚੋਂ ਕੱਢ ਕੇ ਤੇ ਤੂੰ ਉਸੇ ਵੇਲੇ ਵਰਤ ਲੈਣੇ ਹੁੰਦੇ ਆ।
ਨਹੀਂ, ਹੁਣ ਤੇ ਮੰਮਾ ਨੇ ਫੈਵਿਕਵਿਕ ਲਾਤੀ ਉਹਦੇ ਥੱਲੇ ਵਾਲੇ ਦੇ, ਹੁਣ ਮੈਂ ਭੱਜ ਕੇ ਜਾ ਕੇ ਬਾਅਦ ਮੰਮਾ।
ਮੈਂ ਤੂੰ ਫੈਵਿਕਵਿਕ ਵੀ ਰਹਿਣ ਦੇਣੀ, ਮੈਨੂੰ ਪਤਾ ਤੇਰਾ। ਪੈਸੇ ਤੇ ਤੂੰ ਝੱਟ ਕੱਢ ਕੇ ਕਰ ਲੈਂਦੀ, ਨਾਲੇ ਸਾਰਿਆਂ ਨੂੰ ਵਿਖਾਉਂਦੀ ਰਹਿੰਦੀ ਮੇਰੇ ਤੋਂ ਇੰਨੇ ਹੋ ਗਏ।
ਉਹ ਫਿਰ ਜੀ ਕਰਦਾ ਕੱਢ ਕੇ ਵੇਖਣ ਦਾ।
ਆਹ ਤੇ ਫੇਰ ਹੁਣ ਮੇਰੇ ਤੋਂ ਜਮਾ ਵਾ, ਮੈਂ ਫਿਰ ਤੈਨੂੰ ਕੋਈ ਚੀਜ਼ ਲਿਆ ਦੂੰਗੀ, ਠੀਕ ਆ?
ਵੇਖਾਂ ਕਿੱਡਾ ਸਾੜਾ ਵਾ ਇਹ। ਸਮਰੀਤ, ਤੈਨੂੰ ਤੇਰੀ ਮੰਮੀ ਨੇ ਪੈਸੇ ਫੜ ਲੈਣੇ ਤੇਰੇ ਕੋਲ ਤੇ ਮੇਰੇ ਕੋਲ ਹੀ ਰਹਿਣ ਦੇ ਤੂੰ। ਹੱਦ ਹੋ ਗਈ ਆ। ਅਸੀਂ ਨਿੱਕੀ ਬਣ ਕੇ ਰਹਿ, ਨਿੱਕਿਆਂ ਵਾਲੇ ਤੁਸੀਂ ਕੰਮ ਜੋ ਕਰਨ ਆ। ਉੱਥੇ ਮੈਨੂੰ ਬਾਹਰ ਫੜਾਇਆ ਹੁੰਦਾ ਹਾਂ 500 1000 ਰੁਪਈਆ ਤੇ ਮੈਂ ਵੀ ਨਿਆਣੀ ਬਣ ਕੇ ਰਹਿ ਲੈਂਦੀ। ਫਿਰ ਮੈਂ ਤੇ ਗੱਲਾਂ ਸਿਆਣੀਆਂ ਕਰਨੀਆਂ ਹੀ ਆ, ਤੁਸੀਂ ਤਾਂ ਕਿਤੇ 500 ਰੁਪਈਆ ਵੀ ਨਹੀਂ ਦੇਣਾ ਹੁੰਦਾ। ਨਾ ਆਪ ਜਦੋਂ ਮੰਮੀ ਫੜਾਉਂਦੇ ਹੁੰਦੇ ਸੀਗੇ ਉਹਦੇ ਨੂੰ, ਉਦੋਂ ਤੇ ਫੱਟ ਕਰਕੇ ਆਪਣੇ ਪਰਸ 'ਚ ਪਾ ਲੈਂਦੀ ਸੀਗੀ। ਮੇਰੇ ਤੇ ਬਹੁਤ ਦਿਖਦੇ ਆ ਇੱਥੇ ਤੇ ਉਹੀ ਗੱਲ ਹੋ ਗਈ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਆਪਣੀ ਆ ਜੋ ਜਾਂਦੀ ਹੈ ਮਹੀਨੇ ਬਾਅਦ ਤਨਖਾਹ। ਕੋਈ ਨਹੀਂ, ਤਨਖਾਹ ਦਾ ਤੇ ਇੰਤਜ਼ਾਮ ਮੈਂ ਵੀ ਕਰਕੇ ਹੀ ਛੱਡੂੰਗੀ, ਭਾਵੇਂ ਮੈਨੂੰ 100 ਪਾਪੜ ਨਾ ਵੇਲਣਾ ਪੈ ਜੇ।
ਗੁੱਸਾ ਇੰਨਾ ਚੜ੍ਹਨ ਡਿਆ ਨਾ ਮੈਨੂੰ ਕਿਤੇ।
ਮਨਪ੍ਰੀਤ, ਐ ਮਨਪ੍ਰੀਤ, ਗੱਲ ਤੇ ਸੁਣ ਲਾ।
ਇੱਥੇ ਬਹਿਣ ਹੀ ਲੱਗੀ ਆ।
ਹੁਣ ਤੇ ਲੈ ਮੇਰੀ ਗੱਲ।
ਹਾਏ ਹਾਏ, ਬਹਿ ਕੇ ਵੀ ਸੁਣ ਲੈਨੀ ਆ ਕਿ ਗੱਲ ਖਲੋ ਕੇ ਸੁਣਨੀ ਆ?
ਚੱਲ ਬਹਿ ਜਾ ਫਿਰ। ਮੈਂ ਕਿਹਾ ਸੌਦਾ ਲਿਖ ਲੈਂਦੀ। ਤਨਖਾਹ ਹੀ ਆਹ ਕੀ ਗੱਲ ਹੋਈ, ਲਿਖ ਲੋ?
ਲਿਖ ਲਓ। ਮੈਨੂੰ ਹੁਣ ਕੀ ਪਤਾ ਵਾ ਵੀ ਕਿਲੋ ਕਿਲੋ ਲਿਖਣਾ, ਅੱਧਾ ਕਿਲੋ ਲਿਖਣਾ ਕਿ ਕਿੰਨਾ ਲਿਖਣਾ ਵਾ।
ਅੱਗੇ ਵੀ ਤੇ ਲਿਖਦੀ ਆ।
ਤੇ ਪਿਛਲੀ ਵਾਰ ਵੀ ਕਹਿਤਾ ਸੀਗਾ ਕਿ ਮਨਪ੍ਰੀਤ ਪੈਸਿਆਂ ਦਾ ਹਿਸਾਬ ਕਿਤਾਬ ਨਹੀਂ ਲਾਉਂਦੀ, ਜੋ ਮਰਜ਼ੀ ਲਿਖ ਦਿੰਦੀ ਆ, ਖਰਚਾ ਨਹੀਂ ਵੇਂਦੀ।
ਮਨਪ੍ਰੀਤ, ਪਤਾ ਨਹੀਂ ਗੱਲਾਂ ਤੂੰ ਕਿੱਦਾਂ ਦੀਆਂ ਕਰਦੀ ਆ।
ਹੁਣ ਮੈਨੂੰ ਕੀ ਪਤਾ ਵਾ ਵੀ ਕਿਹੜੇ ਹਿਸਾਬ ਨਾਲ ਬਜਟ ਵਾ, 2000 ਦਾ ਲਿਆਉਣਾ, 3000 ਦਾ ਲਿਆਉਣਾ ਵਾ, ਕਿੰਨੇ ਦਾ ਲਿਆਉਣਾ ਵਾ।
ਤੇ ਅੱਗੇ ਅੱਗੇ ਤੈਨੂੰ ਪਤਾ ਹੁੰਦਾ ਸੀ, ਅੱਗੇ ਵੀ ਤੇ ਲਿਖਦੀ ਹੁੰਦੀ ਸੀ ਨਾ। ਆਪੇ ਜੇ ਉਹ ਘੱਟ ਵੱਧ ਕਰਨਾ ਹੋਊਗਾ, ਜਦੋਂ ਲੈਣ ਜਾਣਗੇ ਉਦੋਂ ਹੋ ਜਾਊਗਾ ਘੱਟ ਵੱਧ ਵੀ, ਜੇ ਪੈਸਿਆਂ ਦਾ ਹਿਸਾਬ ਕਿਤਾਬ ਨਾ ਲੱਗੂਗਾ ਤੇ ਉਹ ਤੇ ਆਪੇ ਉੱਥੇ ਘੱਟ ਵੱਧ ਹੋ ਜਾਣਾ। ਜਿੰਨਾ ਲਿਆ ਹੈਗਾ ਸੌਦਾ ਮੰਗਵਾਉਣਾ, ਓਨਾ ਤੇ ਬੰਦਾ ਲਿਖ ਹੀ ਦਿੰਦਾ ਵਾ ਨਾ।
ਤੇ ਤੁਸੀਂ ਲਿਖ ਲਓ।
ਨਹੀਂ, ਲਿਖਣ ਨੂੰ ਤਾਂ ਮੈਂ ਲਿਖ ਹੀ ਲਵਾਂਗੀ। ਜੇ ਅੱਗੇ ਤੂੰ ਲਿਖਦੀ ਆਈ ਆ ਤਾਂ ਮੈਂ ਤੈਨੂੰ ਹੀ ਕਿਹਾ ਵੀ ਤੂੰ ਲਿਖ ਦੇ ਸੌਦਾ। ਜੋ ਨਿਆਣਿਆਂ ਦੀ ਚੀਜ਼ ਮੰਗਵਾਉਣੀ ਹੁੰਦੀ ਹੈ, ਬੰਦਾ ਉਹ ਵੀ ਲਿਖ ਲੈਂਦਾ ਵਿੱਚ।
ਤਨਖਾਹਾਂ ਤੇ ਤੁਹਾਡੇ ਹੱਥ ਰੱਖੀਆਂ ਜਾਂਦੀਆਂ ਵਾ ਤੇ ਲਿਖੋ ਤੁਸੀਂ ਫਿਰ, ਕਰੋ ਪ੍ਰਧਾਨਗੀ।
ਤੇ ਤਨਖਾਹ ਘਰ ਦੇ ਵਿੱਚ ਹੀ ਵਰਤੀ ਜਾਣੀ ਆ, ਉਹ ਸੌਦਾ ਲਿਆਉਣਾ ਵਾ, ਬਿਜਲੀ ਦਾ ਬਿੱਲ ਦੇਣਾ ਵਾ, ਉਹੀ ਹੀ ਆ। ਮੈਂ ਕਿਹੜਾ ਆਪਣੇ ਵਾਸਤੇ ਵਰਤਣ ਡਈ ਆ।
ਅੱਛਾ, ਉਹ ਤੁਹਾਡੀ ਤਨਖਾਹ ਤੋਂ ਹੀ ਜਾਣਾ ਵਾ ਤੇ ਜਿਹੜੇ ਮੇਰੇ ਬੰਦੇ ਨੇ ਮਾਤਾ ਨੂੰ ਫੜਾਏ ਆ, ਉਹ ਚੋਂ ਕੀ ਜਾਣਾ?
ਤੇ ਹੋਰ ਵੀ ਤੇ ਖਰਚੇ ਹੈਗੇ ਹੀ ਆ ਨਾ। ਮੈਂ ਕਦੋਂ ਕਹਿੰਦੀ ਆ ਵੀ ਉਹਦੇ ਵਿੱਚ ਨਹੀਂ ਹੈਗੇ ਖਰਚੇ? ਹੋਰ ਵੀ ਖਰਚੇ ਹੈਗੇ ਹੀ ਆ। ਚੱਲ ਇਹ ਤਨਖਾਹ ਆਉਂਦੀ ਆ ਤੇ ਇਹ ਤੇ ਚਲੋ ਮਹੀਨੇ ਪਿੱਛੋਂ ਇਹ ਤਾਂ ਆਉਣੇ ਹੀ ਆਉਣੇ, ਬਿੱਲ ਵੀ ਦੂਜਾ 2 ਮਹੀਨਿਆਂ ਪਿੱਛੋਂ ਆਉਣਾ ਵਾ ਤੇ ਸੌਦਾ ਵੀ ਮਹੀਨੇ ਡੇਢ ਮਹੀਨੇ ਪਿੱਛੋਂ ਮੰਗਵਾਉਣਾ ਪੈਂਦਾ ਵਾ।
ਨਹੀਂ ਓਦਾਂ। ਚਲੋ ਗੱਲਾਂ ਛੱਡੋ, ਲੜਾਈ ਵਾਲੀ ਕੋਈ ਗੱਲ ਨਹੀਂ ਆ।
ਹੂੰ।
ਤੁਸੀਂ ਮੈਨੂੰ ਇਹ ਦੱਸੋ ਵੀ ਜੇ ਮੇਰਾ ਬੰਦਾ ਲਿਆ ਕੇ ਤੇ ਮਾਤਾ ਦੇ ਹੱਥ ਤੇ ਰੱਖਦਾ ਵਾ ਪੈਸੇ, ਤੇ ਤੁਹਾਡਾ ਲਿਆ ਕੇ ਤੁਹਾਡੇ ਹੱਥ ਤੇ ਕਿਉਂ ਰੱਖਦਾ ਵਾ?
ਮੈਨੂੰ ਹੁਣ ਇਸ ਗੱਲ ਦਾ ਕੀ ਪਤਾ, ਹੁਣ ਮੈਨੂੰ ਫੜਾ ਦਿੱਤਾ ਤੇ ਮੈਂ ਫੜ ਲਏ। ਮੈਂ ਜੋ ਸਵੇਰੇ ਲੜਨ ਡਈ ਤੈਨੂੰ ਮੈਨੂੰ ਫੜਾ ਤੇ ਪੈਸੇ ਲਿਆ ਕੇ। ਜੋ ਮੰਮੀ ਨੂੰ ਫੜਾਉਂਦਾ ਕਿ ਮੰਮੀ ਨੂੰ ਵੀ ਫੜਾ ਹੀ ਦਿੰਦੇ।
ਤੇ ਫਿਰ ਇਹ ਆਈਡੀਆ ਮੈਨੂੰ ਪਹਿਲਾਂ ਦੇ ਦੇਣਾ ਸੀ ਨਾ, ਤੇ ਮੈਂ ਵੀ ਲੜ ਕੇ ਤੇ ਵਿੱਚੋਂ ਰੱਖ ਲਿਆ ਕਰਦੀ। ਉਹ ਮੈਨੂੰ ਕਹਿੰਦਾ ਵਾ, ਹਰ ਵਾਰੀ ਲਾਰੇ ਲਾਉਂਦਾ ਵਾ, ਮਨਪ੍ਰੀਤ ਤੈਨੂੰ ਮੈਂ ਰਿੰਗ ਬਣਾ ਕੇ ਦਊਂਗਾ, ਅੱਜ ਤੱਕ ਮੈਨੂੰ ਅਜੇ ਤੱਕ ਨਹੀਂ ਮਿਲੀ। ਜੋ ਵੀ ਮੈਂ ਉਹਦੇ ਕੋਲ ਚੀਜ਼ ਮੰਗਦੀ, ਉਹ ਕਹਿੰਦਾ ਬਸ ਤੈਨੂੰ ਝੋਨਾ ਵੱਢ ਕੇ ਲੈ ਕੇ ਦਊਂਗਾ, ਫੇਰ ਖਰਚੇ ਨਿਕਲ ਆਉਂਦੇ। ਫੇਰ ਕਹਿੰਦਾ ਅੱਗੇ ਅਗਲੀ ਵਾਰ ਤੇ ਪਾਂਦਾ, ਮਨਪ੍ਰੀਤ ਕੋਈ ਨਹੀਂ ਹੌਸਲਾ ਰੱਖ, ਕਣਕ ਵੱਢ ਕੇ ਲੈ ਦੂੰਗਾ, ਐਰਕਾ ਗੜੇਮਾਰੀ ਹੋ ਗਈ ਹੈਂ, ਕਣਕ ਤੋਂ ਫੇਰ ਕਹਿੰਦੇ ਖਰਚਾ ਪੂਰਾ ਹੋ ਗਿਆ, ਫੇਰ ਝੋਨਾ ਆ ਜਾਂਦਾ, ਆਹੋ ਜਿਹਾ ਤੇ ਚੱਕਰ ਹੀ ਚੱਲੀ ਜਾਂਦਾ, ਅੱਜ ਤੱਕ ਮੈਨੂੰ ਕੁਛ ਮਿਲਿਆ ਨਹੀਂ।
ਮਿਲਿਆ ਤੇ ਤੂੰ, ਮੈਂ ਕਿਹੜਾ ਦੂਜਾ ਆਪਣੇ ਆਪਣੇ ਵਾਸਤੇ ਲੜੀ ਸੀ? ਮੈਂ ਲੜੀ ਤੇ ਸੌਦੇ ਵਾਸਤੇ ਵੀ ਸੌਦਾ ਮੁੱਕਿਆ ਵਾ, ਵਿੱਚੋਂ ਕਈ ਚੀਜ਼ਾਂ ਮੁੱਕੀਆਂ ਵਾ ਤੇ ਉਹ ਫਿਰ ਜਦੋਂ ਵਰਤਣੀਆਂ ਵਾ ਤੇ ਫਿਰ ਉਦੋਂ ਬਗੋਚਾ ਤੇ ਆਉਂਦਾ ਹੀ ਆ ਨਾ। ਤੇ ਮੈਂ ਤਾਂ ਤਾਂ ਲੜਨ ਡਈ ਸੀਗੀ ਤੇ ਬਿੱਲ ਦੀ ਵੀ ਡੇਟ ਲੰਘਣ ਡਈ ਸੀਗੀ।
ਚਲੋ ਉਹ ਤੇ ਉਹ ਵੀ ਗੱਲ ਰਹਿਣ ਦੋ, ਹੁਣ ਕੁੜੀ ਮੇਰੀ ਪੈਸੇ ਮੰਗਣ ਡਈ ਸੀਗੀ, ਤੁਸੀਂ ਉਹਨੂੰ ਕਿੰਨੀਆਂ ਗੱਲਾਂ ਕਰਨ ਡੇ ਸੀਗੇ, ਮਾਂ ਲੈ ਲੈਂਦੀ, ਮਾਂ ਲੈ ਲੈਂਦੀ, ਭਲਾ ਤੁਸੀਂ ਨਹੀਂ ਉਹਦੇ ਕੋਲ ਲੈ ਕੇ ਰੱਖਦੇ ਪੈਸੇ?
ਹਾਏ, ਤੇ ਉਹਦੇ ਹਾਸੇ ਮਜ਼ਾਕ ਦੀ ਗੱਲ ਆ, ਮੈਂ ਵੀ ਲੈਂਦੀ ਆ ਉਹਦੇ ਕੋਲ।
ਹੂੰ।
ਉਹ ਤੇ ਹਾਸੇ ਮਜ਼ਾਕ ਦੀ ਗੱਲ ਵਾ। ਉਹ ਤੇ ਤੇਰਾ ਭਾਜੀ ਕਹਿਣ ਦਿਆ ਸੀ ਵੀ ਮਾਂ ਲੈ ਲੈਂਦੀ ਆ।
ਆਹੋ ਤੇ ਮੇਰੀ ਮੇਰੀ ਨਿਆਣੀ ਦੇ ਮਨ ਦੇ ਵਿੱਚ ਪਾ ਦੋ ਵੀ ਮੇਰੀ ਮਾਂ ਹੀ ਹਰੇ ਪੈਸੇ ਲੈਂਦੀ ਆ ਨਿਆਣਿਆਂ ਕੋਲ।
ਮਨਪ੍ਰੀਤ, ਤੂੰ ਹੀ ਪਾਉਣਾ, ਆਪਾਂ ਤਾਂ ਪਾਇਆ ਨਹੀਂ।
ਗੱਲਾਂ ਤੇ ਤੁਸੀਂ ਸਿਖਾਉਣ ਡੇ ਸੀਗੇ ਸਮਰੀਤ ਨੂੰ ਵੀ ਤੇਰੀ ਮਾਂ ਜਿਹੜੀ ਉਹ ਪੈਸੇ ਲੈ ਲੈਂਦੀ ਆ। ਅਗਲੀ ਨੇ ਸੋਚਣਾ ਹਰੇ ਮੇਰੇ ਤੇ ਪਤਾ ਨਹੀਂ ਕਿੰਨਾ ਕੁ ਜ਼ੁਲਮ ਹੋਣ ਡਿਆ, ਆਪ ਤੇ ਜਿੱਦਾਂ ਭਲਾ ਪੈਸੇ ਲਏ ਨਹੀਂ ਕਦੀ ਨਿਆਣੇ ਕੋਲ।
ਕੀ ਗੱਲ ਹੋਈ ਆ?
ਇਹਨੂੰ ਹੀ ਪੁੱਛ ਲਓ ਮੰਮੀ।
ਚੌਲ ਛੱਟੇ ਕਿ ਨਹੀਂ? ਮੈਂ ਚੌਲਾਂ ਦਾ ਤੈਨੂੰ ਆਖ ਕੇ ਗਈ।
ਚੌਲ ਵੀ ਮੰਮੀ ਸਵੇਰੇ ਛੱਟੇ ਜਾਣੇ ਆ, ਮੇਰੇ ਕੋਲ ਕੱਲੀ ਕੋ ਨਹੀਂ ਛੱਟੇ ਜਾਣੇ ਉਹ, ਇੰਨਾ ਦੇ ਵਿੱਚ ਉਹਦੇ ਫੱਕ ਵਾ।
ਦੱਸ।
ਆਹੋ।
ਤੇ ਗੱਲ ਤਾਂ ਕੋਈ ਹੋਰ ਹੀ ਹੋਣ ਡਈ, ਤੁਸੀਂ ਕੋ ਕਰਨ ਡਈਆਂ ਹੈਗੀਆਂ, ਕੀ ਕਰਨ ਡਈਆਂ ਸੀ?
ਮੰਮੀ, ਗੱਲ ਕੀ ਕਰਨੀ ਆ, ਹੁਣ ਵੇਲਾ ਭਾਜੀ ਤਨਖਾਹ ਲੈ ਕੇ ਆਇਆ, ਇਹਦੇ ਹੱਥ ਤੇ ਰੱਖੀ। ਮੇਰਾ ਬੰਦਾ ਕਮਾਉਂਦਾ ਤੁਹਾਡੇ ਹੱਥ ਤੇ ਰੱਖਦਾ ਕਿ ਨਹੀਂ ਰੱਖਦਾ?
ਰੱਖਦਾ ਵਾ।
ਹਨਾ? ਉਹ ਫਿਰ ਪੈਸੇ ਕਿੱਥੇ ਜਾਂਦੇ ਆ?
ਹਾਂ।
ਕਹਿੰਦੀ ਇਹ ਜਿਹੜੀ ਮੇਰੀ ਤਨਖਾਹ ਆਈ ਆ, ਉਹਦੀ ਭਾਜੀ ਦੀ ਤਨਖਾਹ ਆਈ ਆ, ਉਹਦੇ ਤੋਂ ਬਿੱਲ ਤਾਰਨਾ ਵਾ ਤੇ ਸੌਦਾ ਪੱਤਾ ਲਿਆਉਣਾ ਵਾ।
ਇਹ ਤਾਂ ਪੁੱਤ ਉਹਦੀ ਗੱਲ ਠੀਕ ਆ, ਬਿੱਲ ਵੀ ਤਾਰਨਾ ਵਾ ਤੇ ਸੌਦਾ ਪੱਤਾ ਵੀ ਲਿਆਉਣ ਵਾਲਾ।
ਤੇ ਫਿਰ ਜਿਹੜੇ ਮਨਜੋਤ ਦੇ ਪੈਸੇ ਆਏ ਉਹ ਕਿੱਥੇ ਗਏ?
ਉਹ ਪਲਾਟ ਦੇ ਵਿੱਚ ਨਹੀਂ ਪਾਤੇ, ਘਰ ਦੀਆਂ ਚੀਜ਼ਾਂ ਬਣ ਡਈਆਂ, ਟਰੈਕਟਰ ਲਿਆ, ਪਲਾਟ ਵਿੱਚ ਪੈਸੇ ਪਾਤੇ। ਤੇ ਉਹ ਪੁੱਤ ਦਿੰਦਾ ਤੇ ਮੈਨੂੰ ਹੀ ਆ, ਮੇਰੇ ਹੱਥ ਤੇ ਰੱਖਦਾ ਤੇ ਪਰ ਚੀਜ਼ਾਂ ਵੀ ਤੁਹਾਡੀਆਂ ਹੀ ਬਣ ਡਈਆਂ ਵਾ।
ਸਾਰਾ ਕੁਛ ਕਮਾ ਕੇ ਤੇ ਬਸ ਚੀਜ਼ਾਂ ਹੀ ਬਣਾਈ ਜਾਂਦੇ, ਚੀਜ਼ਾਂ ਹੀ ਬਣਾਈ ਜਾਂਦੇ। ਕੋਈ ਦੁੱਕੀ ਤਿੱਕੀ ਜਮਾ ਵੀ ਕਰ ਲੋ ਕਿ ਨਹੀਂ ਕਰਨੀ?
ਜਮਾ ਕੀ ਕਰਨੀਆਂ, ਨਿਆਣਿਆਂ ਦੀਆਂ ਫੀਸਾਂ ਜਾਣ ਡਈਆਂ, ਫੇਰ ਵਿੱਚੋਂ ਤੁਹਾਡੀਆਂ ਘਰ ਦੀਆਂ ਚੀਜ਼ਾਂ ਬਣ ਡਈਆਂ ਤੇ ਜਮਾ ਪੁੱਤ ਕੀ ਕਰਨਾ, ਇਹ ਵੀ ਜਮਾ ਹੀ ਆ, ਜਮਾ ਹੀ ਸਮਝੋ ਤੁਸੀਂ ਵੀ ਤੁਹਾਡੀਆਂ ਚੀਜ਼ਾਂ ਘਰ ਦੀਆਂ ਬਣ ਡਈਆਂ ਵਾ।
ਤੇ ਮੰਮੀ, ਘਰ ਦੀਆਂ ਚੀਜ਼ਾਂ ਨੂੰ ਕੀ ਕਰਨਾ, ਸਾਡੀ ਬੈਂਕ ਵਿੱਚ ਕੋਈ ਪੈਸਾ ਨਹੀਂ ਹੈਗਾ।
ਦੱਸ ਬੈਂਕ ਦੇ ਵਿੱਚ ਵੀ ਚਲੋ ਜਾ ਮੁੜ ਕੇ ਫੇਰ ਕਮਾਈ ਕਰੋਗੇ, ਤੁਹਾਡਾ ਆ ਸਾਰਾ ਲੱਥ ਲੁੱਥ ਜਾਊਗਾ ਤੇ ਮੁੜ ਕੇ ਬੈਂਕਾਂ ਦੇ ਵਿੱਚ ਜਮਾ ਕਰਾ ਲਿਓ।
ਤੇ ਤੁਸੀਂ ਤੇ ਫੇਰ ਹਜੇ ਤੇ ਮੇਰੇ ਨਿਆਣੇ ਇੰਨੇ ਪੜ੍ਹਨੇ ਆ, ਇਹਨਾਂ ਦਾ ਤੇ ਪੜ੍ਹ ਗਿਆ ਵਾ ਹੁਣ।
ਤੇ ਪੁੱਤ ਉਹ ਵੱਡਾ ਹੀ ਤੇ ਉਹਨੇ ਪੜ੍ਹਨਾ ਹੀ ਹੈਗਾ।
ਤੇ ਕੀ ਪਤਾ ਜਦੋਂ ਨੂੰ ਮੇਰੇ ਇਹਨਾਂ ਨੇ ਹੁਣ ਆਪਣੇ ਨਿਆਣੇ ਦਾ ਵਿਆਹ ਵੀ ਇੱਥੇ ਹੀ ਕਰ ਲੈਣਾ, ਤੇ ਜਦੋਂ ਨੂੰ ਮੇਰੇ ਆਂਦੇ ਹੋਣੇ ਉਦੋਂ ਨੂੰ ਕੀ ਪਤਾ ਕਿਹੜੀ ਰਾਜੇ ਦੀ ਪ੍ਰਜਾ ਆ ਜਾਣੀ।
ਦੱਸ ਤੂੰ ਤੇ ਪੁੱਤ ਗਾਂਹ ਸੀ ਤਾਂ ਸੋਚਣ ਡਈ ਆ, ਅਜੇ ਤੇ ਇਹਨਾਂ ਦੀਆਂ ਪੜ੍ਹਾਈਆਂ ਹੀ ਹੋਣ ਡਈਆਂ ਵਾ।
ਤੁਸੀਂ ਕਿਹੜੇ ਬੈਠੇ ਰਹਿਣਾ ਵਾ? ਮੰਮੀ, ਸਾਡੇ ਪੱਲੇ ਨਹੀਂ ਰੁਪਈਆ, ਸਾਨੂੰ ਤੇ ਆਉਂਦੀ ਗਾਂ ਦੀ ਸੋਚ।
ਤੇ ਉਹਨਾਂ ਕੋ ਕਿਹੜੇ ਹੈਗੇ ਆ?
ਤੇ ਕਿਉਂ ਮੰਮੀ ਦੀ ਤਨਖਾਹ ਨਹੀਂ ਆਉਂਦੀ ਮਹੀਨੇ ਬਾਅਦ?
ਤੇ ਉਹ ਫਿਰ ਕੰਮ
ਉਹ ਕਿਹੜਾ ਸਾਰੀ ਲਿਆ ਕੇ ਦਿੰਦਾ ਵਾ? ਕਹਿੰਦੀ ਵੀ ਪੈਸੇ ਓਨੇ ਹੀ ਆਏ ਆ ਜਿਹਦੀ ਆਉਣੀ ਆ, ਬਿਜਲੀ ਦਾ ਬਿੱਲ ਜਾਣਾ ਵਾ ਤੇ ਸੌਦਾ ਆਉਣਾ ਵਾ। ਸਾਰੇ ਥੋੜਾ ਲਿਆਂਦੀ ਉਹਨੇ।
ਤੇ ਬਾਕੀ ਕਿੱਥੇ ਗਏ?
ਤੇ ਬਾਕੀ ਉਹਨੇ ਜਮਾ ਨਹੀਂ ਕਰਾਏ।
ਜਮਾ ਵਿੱਚੋਂ ਕਰਾਉਂਦਾ ਵਾ?
ਤੇ ਕਰਾਉਂਦੇ ਨਹੀਂ ਆ ਜਿਹੜੇ ਬਾਕੀ ਬੈਂਕ ਵਿੱਚ, ਉਹ ਬੈਂਕ ਵਿੱਚ ਹੀ ਆ। ਆਪ ਤੇ ਸਾਰੇ ਸਾਡੇ ਜਿਹੜੇ ਉਹ ਸਾਰੇ ਵਰਤਦੇ, ਉਹ ਪਲਾਟ ਪਲਾਟ ਇੱਕ ਹੀ ਭੜਕਾਇਆ ਵਾ।
ਪੁੱਤ ਪੈਸਿਆਂ ਦਾ ਹੀ ਪੈਸਿਆਂ ਦਾ ਹੀ ਆਇਆ ਵਾ, ਉਹ ਕਿਹੜਾ ਫਰੀ ਆ ਗਿਆ ਵਾ।
ਆਉਂ ਕਰਦੇ ਜਿੱਦਾਂ ਤੁਸੀਂ ਵੀ ਆਹ ਵੀ ਜਿੱਦਾਂ 20 ਕਿੱਲੇ ਖਰੀਦ ਲਏ ਹੁੰਦੇ ਆ ਤੇ 10 ਗੁਰਵਰ ਦੇ ਨਾਲ ਆਏ ਤੇ 10 ਉਹਦੇ ਦੇ ਨਾਲ ਆਏ ਆ ਤੁਸੀਂ।
ਹੁਣ ਆਪਣੀ ਕਮਾਈ ਕਰੋ ਤੇ ਆਪਣੇ ਪੈਲੀਆਂ ਖਰੀਦੋ ਤੇ ਆਪਣੇ ਨਾਂ ਲਵਾਓ।
ਜਾਂ ਤੇ ਘੱਲੋ ਮਨਜੋਤ ਨੂੰ ਬਾਹਰ, ਨਹੀਂ ਤੇ ਫਿਰ ਮੈਨੂੰ ਨਿਕਲਣਾ ਪੈਣਾ ਜੀ।
ਤੂੰ ਕਿੱਥੇ ਚਲ ਜਾਣਾ ਵਾ?
ਮੈਂ ਫਿਰ ਜਾਊਂਗੀ 10 ਦਿਨ ਪੇਕੇ, ਡਰਾਮੇ ਕਰੂੰਗੀ, ਫਿਰ ਤੁਸੀਂ ਮਨਾ ਕੇ ਮੈਨੂੰ ਲਿਆਓਗੇ।
ਪੁੱਤ ਏਦਾਂ ਚੰਗੇ ਲੱਗੀਦਾ? ਨਹੀਂ ਚੰਗੇ ਲੱਗੇ।
ਤੇ ਫਿਰ ਮੈਂ ਤੇ ਮੰਮੀ ਕੁਛ ਨਾ ਕੁਛ ਕਰਨਾ ਹੀ ਆ। ਮੇਰੇ ਬੰਦੇ ਨੂੰ ਘੱਲੋ ਬਾਹਰ ਬਸ, ਮੈਨੂੰ ਨਹੀਂ ਪਤਾ।
ਉਹ ਤੇ ਹੁਣ ਮੁੰਡੇ ਦਾ ਏਦਾਂ ਇਹਦਾ ਕਰਨ ਡਏ ਆ ਤੇ ਹੁਣ ਇੰਨੇ ਪੈਸੇ ਕਿੱਥੋਂ ਆ ਜਾਣੇ ਆ?
ਆਹੋ, ਤੇ ਫਿਰ ਤੁਹਾਨੂੰ ਨਹੀਂ ਸਮਝ ਲੱਗਦੀ?
ਤੇ ਉਹ ਮੁੰਡਾ ਘਲਾਊਗਾ ਤੇ ਸਾਂਝੇ ਥਾਂ ਘਲਾਊ।
ਉਹਦਾ ਮੁੰਡਾ ਜਾਂ ਮੰਨ ਲਓ ਬੱਚਾ ਵਿਆਹ ਲਓ ਤੇ ਜਾਂ ਬਾਹਰ ਘਲਾ ਲਓ, ਪੈਸੇ ਇੱਕ ਬਰਾਬਰ ਦੇ ਲੱਗਦੇ ਆ।
ਚਲੋ ਤੇਰਾ ਵੀ ਸੋਚਾਂਗੇ ਕੁਛ।
ਵਿਆਹ ਤੋਂ ਵੀ ਜ਼ਿਆਦੇ ਲੱਗ ਜਾਂਦੇ ਆ।
ਉਹ ਨਹੀਂ, ਤੇਰਾ ਵੀ ਮਗਰੋਂ ਸੋਚਾਂਗੇ ਕੁਛ।
ਮੰਮੀ, ਤੂੰ ਸੋਚਣ ਨੂੰ ਉਦੋਂ ਤੱਕ ਬੈਠੀ ਰਹਿਣਾ ਵਾ ਜਦੋਂ ਨੂੰ ਮੇਰੇ ਨੇ ਵੱਡੇ ਹੋਣਾ ਵਾ?
ਤੇ ਜੇ ਮੁੰਡਾ ਚੱਲਿਆ ਤੇ ਮੁੰਡਾ ਘਰੇ ਹੀ ਪੈਸੇ ਘਲਾਊਗਾ।
ਕਿੱਥੋਂ ਘਲਾਉਣੇ ਆ? ਉਹਨੂੰ ਪੁੱਛ ਕੇ ਵੇਖ ਲਈ, ਆਉਂਦਾ ਵਾ ਨਾ ਅੱਜ, ਜਾਂ ਮੈਂ ਉਹਦੇ ਸਾਹਮਣੇ ਪੁੱਛੂ। ਹੁਣ ਗੱਲ ਨਿਬੜਨੀ ਇੱਥੇ ਹੀ ਓ ਵੀ ਉਹਦੇ ਆਉਂਦਾ ਵਾ, ਉਹਨੂੰ ਮੈਂ ਕਹੂੰਗੀ ਵੀ ਤੂੰ ਚਾਚੀ ਨੂੰ ਪੈਸੇ ਪਾਇਆ ਕਰਨੇ ਕਿ ਮਾਂ ਨੂੰ ਪੈਸੇ ਪਾਇਆ ਕਰਨੇ? ਤੇ ਜੇ ਉਹਨੇ ਕਹਿਤਾ ਨਾ ਮਾਂ ਨੇ ਪੈਸੇ ਮਾਂ ਨੂੰ ਪਾਇਆ ਕਰਨੇ ਆ, ਤੇ ਫੇਰ ਤੂੰ ਮੇਰਾ ਕੋਈ ਨਾ ਕੋਈ ਹੱਲ ਕਰਦੀ। ਫਿਰ ਮੇਰੇ ਬੰਦੇ ਤੇ ਪਹਿਲਾਂ ਪੈਸੇ ਲੱਗਣੇ ਚਾਹੀਦੇ ਉਹਦੇ ਤੇ ਜਾਣ ਤੋਂ। ਇਹ ਹੁਣ ਸੋਚ ਲਓ ਆਪੇ ਤੁਸੀਂ।
ਦੱਸ ਕਲਾ ਪਾ ਕੇ ਤੇ ਬਹਿ ਗਈਆਂ ਈ। ਇਹਨਾਂ ਦਾ ਮੈਨੂੰ ਕੁਛ ਪਤਾ ਨਹੀਂ ਲੱਗਦਾ, ਇਸ ਤਰ੍ਹਾਂ ਇਹਨਾਂ ਦਾ ਕੁਛ ਵੀ ਨਹੀਂ ਹੋਣਾ। ਨਾ ਮੁੰਡੇ ਕੋ ਬਾਹਰ ਜਾਇਆ ਜਾਣਾ ਹੀ ਆ ਤੇ ਨਾ ਇਹਨਾਂ ਦਾ ਕੁਛ ਬਣਨਾ ਹੀ ਆ। ਕੀ ਕਰਾਂ, ਇਹਨਾਂ ਤੇ ਮੈਨੂੰ ਔਖਿਆ ਕਰ ਦਿੱਤਾ ਸਗੋਂ। ਦੋਵੇਂ ਭੈਣਾਂ ਸਕੀਆਂ ਹੀ ਆ ਨਾ, ਦੋਵਾਂ ਦੀ ਨਹੀਂ ਬਣਦੀ ਤੇ ਕੀ ਕਰਾਂ ਮੈਂ? ਹੱਦ ਹੋ ਗਈ ਇਹਨਾਂ ਵਾਲੀ, ਇਹਨਾਂ ਤੇ ਮੈਨੂੰ ਵਿਚਕਾਏ ਫਸਾਇਆ। ਜੇ ਉਹ ਜਿੰਦਾ ਹੁੰਦਾ ਤੇ ਆਪੇ ਇਹਨਾਂ ਦੀਆਂ ਨਜਿੱਠਦਾ। ਮੈਂ ਕੀ ਕਰਾਂ ਹੁਣ ਇਹਨਾਂ?
ਸਿਰ ਪੀੜੀ ਲਾਤੀ ਆ, ਗੋਲੀ ਖਾ। ਹਾਂ।
ਮੈਗੀ ਬਣਾ ਦੇ ਆ।
ਮੈਗੀ ਖਾਣੀ ਆ?
ਆਹੋ।
ਮੇਰੇ ਤੇ ਸਿਰ ਪੀੜ ਬੜੀ ਹੋਣ ਡਈ ਆ।
ਬਣਾ ਦੇ ਮਾਸੀ, ਵੇਖ ਲਾ।
ਚੱਲ ਇੱਕ ਸਵਾਲ ਦਾ ਜਵਾਬ ਦੇ। ਫੇਰ ਬਣਾਉਣੀ ਆ ਮੈਗੀ। ਕਿੱਥੇ ਜਾਣਾ ਵਾ, ਅਮਰੀਕਾ ਜਾਣਾ ਕਿ ਕੈਨੇਡਾ ਜਾਣਾ ਵਾ?
ਮਾਸੀ, ਅਮਰੀਕਾ ਜਾਣਾ ਈ।
ਹਾਏ ਹਾਏ।
ਹੈਂ?
ਅੱਛਾ, ਤੇ ਉੱਥੇ ਤੇ ਬੜੇ ਡਾਲਰ ਕਮਾਇਆ ਕਰਨੇ ਆ।
ਡਾਲਰ ਤੇ ਬਹੁਤ ਕਮਾਉਣੇ ਆ।
ਤੇ ਫਿਰ ਕਿਹਨੂੰ ਪਾਇਆ ਕਰਨੇ ਡਾਲਰ?